ਕਮੇਟੀ ਦੇ ਮੈਂਬਰ ਸਾਹਿਬਾਨ ਅਤੇ ਹੋਰ ਸੀਨੀਅਰ ਮੈਂਬਰ ਸਾਹਿਬਾਨ, ਅੱਜ ਅਸੀਂ ਸਿੰਘ ਸਾਹਿਬ ਨੂੰ ਵਧਾਈ ਦਿੰਦੇ ਹਾਂ ਕਿ ਉਹਨਾਂ ਨੇ ਜਿਹੜੀ ਅੱਜ ਇੱਥੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਜਿਹੜੀ ਸੇਵਾ ਸੰਭਾਲ ਅੱਜ ਸ਼ੁਰੂ ਕੀਤੀ ਹੈ, ਤੇ ਉਸ ਕਰਕੇ ਅਸੀਂ ਸਾਰੇ ਇਕੱਠੇ ਹੋਏ ਹਾਂ ਤੇ ਸਾਰੇ ਅਸੀਂ ਵਧਾਈ ਦਿੰਦੇ ਹਾਂ ਸਿੰਘ ਸਾਹਿਬ ਨੂੰ ਔਰ ਉਮੀਦ ਕਰਾਂਗੇ ਕਿ ਸ- ਅ, ਸਿੱਖ ਪੰਥ ਦੀ ਚੜ੍ਹਦੀ ਕਲਾ ਹੋਏਗੀ।
ਗੁਰੂ ਮਹਾਰਾਜ ਦੀ ਪਾਵਨ ਹਜ਼ੂਰੀ ਵਿੱਚ ਸਾਰਾ ਕਾਰਜ ਜਿਹੜਾ ਇਹ ਕੀਤਾ ਗਿਆ ਵਾ, ਉਹਨਾਂ ਨੂੰ ਸੇਵਾ ਸੰਭਾਲੀ ਗਈ ਆ। ਐਸੀ ਕੋਈ ਗੱਲ ਨਹੀਂ, ਮੇਲੇ ਦੇ ਵਿੱਚ ਟਾਈਮ ਦਾ ਵਾਧਾ ਘਾਟਾ ਕਿਸੇ ਵੇਲੇ ਹੋ ਸਕਦਾ।
ਹੋ ਸਕਦਾ।
ਸਮੇਂ ਦੇ ਹਾਲਾਤ ਕਈ ਵਾਰੀ ਐਸਾ ਵੀ ਹੁੰਦਾ। ਅਸੀਂ ਜ਼ਿੰਮੇਵਾਰ ਆ, ਸ਼੍ਰੋਮਣੀ ਕਮੇਟੀ ਜ਼ਿੰਮੇਵਾਰ ਆ। ਪੰਥ ਜੇ ਕੋਈ ਵਾਧਾ ਘਾਟਾ ਵੀ ਗੱਲਬਾਤ ਵੀ ਹੁੰਦੀ ਆ, ਕਿਉਂਕਿ ਭੀੜ ਹੈ, ਮੇਲਾ ਹੈ, ਇਹਦੇ ਵਿੱਚ ਇਸ ਨੂੰ ਗੱਲ ਨੂੰ ਕਈ ਵਾਰੀ ਇਹ ਬਹੁਤੀ ਸੰਘਣੀ ਥਾਂ ਤੇ ਕਰਨ ਦੀ ਬਜਾਏ ਤੇ ਇਹ ਜਿਹੜਾ ਆਰੰਭ ਜਿਹੜਾ ਪਹਿਲਾਂ ਕਰਵਾ।